ਕੰਮ ਦਿੰਦੀ ਹੈ, ਸ਼ਾਰਟ ਸਰਕਟ ਅੱਛਾ ਕੰਮ ਕਰਦਾ ਇਹਦਾ।
ਤੇ ਦੋ ਸੌ ਵੀਹ ਵੋਲਟ ਦਾ ਮਤਲਬ ਕਰੰਟ ਕੱਢਦੀ ਹੈ।
ਹਾਂ, ਦੂਸਰੇ ਬੰਦੇ ਆ, ਇਹਦੇ ਵਿੱਚ ਆਪਸ਼ਨ ਵੀ ਹੈ।
ਅੱਛਾ।
ਆਪਾਂ ਜੇ ਬੈਕ ਆਪਣੇ ਫੋਨ ਚਾਰਜ ਕਰਨਾ, ਇੱਕ ਪਾਵਰ ਬੈਂਕ ਦਾ ਵੀ ਕੰਮ ਦਿੰਦੀ ਹੈ।
ਅੱਛਾ, ਪਾਵਰ ਬੈਂਕ ਦਾ ਵੀ ਕੰਮ ਦਿੰਦਾ।
ਹਾਂ, ਇਹ ਬਹੁਤ ਵਧੀਆ ਕੁਆਲਿਟੀ ਦੀ।
ਹਾਂ, ਉਹਨਾਂ ਉਹਨਾਂ ਨੂੰ ਜ਼ਿਆਦਾ ਪਤਾ। ਵੈਸੇ ਇਹ ਪੂਰੀ ਘੈਂਟ ਚੀਜ਼ ਹੈ ਜੀ।
ਹਾਂ
ਹਾਂ, ਸਾਰੀਆਂ ਚੀਜ਼ਾਂ ਹੀ ਆ ਗਈਆਂ ਇਹਦੇ 'ਚ।
ਹੁੰਦਾ ਹੈ। ਇਹ ਕਾਰ ਵਾਸ਼ ਤੇ ਹੈਂਡ ਵਾਸ਼ ਆਉਂਦੇ ਇਹਦੇ ਚ ਅਲੱਗ-ਅਲੱਗ ਤਰ੍ਹਾਂ ਦੇ ਵੀਰੇ। ਇਹ ਬਹੁਤ ਵਧੀਆ ਰਿਵਿਊ ਹੈ।
ਅੱਛਾ।
ਤੁਸੀਂ ਇੱਕ ਵਾਰੀ ਇਹਦੇ ਨਾਲ ਕਾਰ ਧੋ ਲਈ, ਤੁਸੀਂ ਇਹਨੂੰ ਯੂਜ਼ ਕਰੋਗੇ। ਇਹ ਬਾਹਰਲੇ ਹੁੰਦੇ, ਡਰਮਾਂ ਚ ਆਉਂਦੇ ਨੇ, ਵੀਰ ਆਪ ਟੂਲਿੰਗ ਕਰ ਲੈਂਦੇ ਨੇ।
ਹਾਂਜੀ ਹਾਂਜੀ।
ਉਹਨਾਂ ਨੂੰ ਇੱਕ ਆਪਾਂ ਸਪੈਸ਼ਲ ਆਪਾਂ ਧਾਗਾ ਯੂਜ਼ ਕਰਦੇ ਹਾਂ, ਸਿੰਪਲ ਹੁੰਦਾ ਆਪਣਾ, ਜਿਹਨੂੰ ਆਪਾਂ ਸਫੈਦਾ ਬੋਲਦੇ ਹਾਂ, ਉਸ ਟਾਈਪ ਦਾ ਧਾਗਾ ਹੁੰਦਾ।
ਹੂੰ। ਹੂੰ।
ਇਹ ਸਪੈਸ਼ਲ ਪੁਰਤਗਾਲ ਦਾ ਧਾਗਾ ਜੀ,
ਅੱਛਾ।
ਬਹੁਤ।
ਲਓ ਵੀ ਕਿਸਾਨ ਵੀਰੋ, ਕੀ ਹਾਲ ਚਾਲ ਹੈ? ਅੱਜ ਆਪਾਂ ਫੇਰ ਆਏ ਹੋਏ ਆ ਸਮੁੰਦਰੀ ਜਹਾਜਾਂ ਵਾਲੀ ਦੁਕਾਨ ਤੇ। ਇਹਨਾਂ ਦਾ ਜਿਹੜਾ ਐਡਰੈਸ ਆ ਬਾਈ, ਉਹ ਮੈਨੂੰ ਨਾ ਕਈਆਂ ਨੇ ਵੀਡੀਓ ਦੇ ਵਿੱਚ ਕਮੈਂਟਾਂ ਦੇ ਵਿੱਚ ਪੁੱਛਿਆ ਸੀਗਾ ਵੀ ਇਹਨਾਂ ਦਾ ਐਡਰੈਸ ਮਤਲਬ ਤੁਸੀਂ ਜਮਾਂ ਕਲੀਅਰ ਨਹੀਂ ਦੱਸਿਆ। ਇਹਨਾਂ ਦਾ ਐਡਰੈਸ ਮੈਂ ਦੁਬਾਰਾ ਦੱਸ ਦੇਣਾ, ਵੈਸੇ ਤਾਂ ਮੈਂ ਸਕਰੀਨ ਤੇ ਵੀ ਚਲਾ ਦੂੰਗਾ ਬਾਈਆਂ ਦਾ ਐਡਰੈਸ। ਇਹਨਾਂ ਦਾ ਐਡਰੈਸ ਹੈਗਾ ਬਠਿੰਡਾ ਰੋਡ, ਨੀਅਰ ਹਰਿਆਲੀ ਪੰਪ, ਤੇ ਐਸਐਸਪੀ ਦਫ਼ਤਰ ਵੀ ਬਿਲਕੁਲ ਨੇੜੇ ਆ ਇਹਨਾਂ ਦੇ। ਤੇ ਬਾਈਆਂ ਨੇ ਨਾ ਅੱਜ ਬਾਈਆਂ ਕੋਲੇ ਆਉਣ ਦਾ ਕਾਰਨ ਇਹ ਸੀਗਾ ਵੀ ਬਾਈਆਂ ਕੋਲੇ ਕੁਝ ਯੂਨੀਕ ਜਿਹੀਆਂ ਚੀਜ਼ਾਂ ਆਈਆਂ ਨਵੀਆਂ, ਤੇ ਉਹ ਅਸੀਂ ਇੱਧਰ ਸਾਈਡ ਤੇ ਕੱਢ ਲਈਆਂ ਚੀਜ਼ਾਂ। ਤੇ ਆਹ ਬਾਈ ਆ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਆਪਾਂ ਨੂੰ ਇਹ ਚੀਜ਼ਾਂ ਬਾਰੇ ਦੱਸਣਗੇ ਵੀ ਜਿਹੜੀਆਂ ਬਾਈਆਂ ਕੋਲੇ ਇਹ ਯੂਨੀਕ ਜਿਹੀਆਂ ਚੀਜ਼ਾਂ ਆਈਆਂ, ਇਹਨਾਂ ਬਾਰੇ ਆਪਾਂ ਅੱਜ ਜਾਣਦੇ ਹਾਂ ਵੀ ਕੀ ਕੁਛ ਹੈਗਾ। ਬਾਈ, ਸਭ ਤੋਂ ਪਹਿਲਾਂ ਤਾਂ ਸਾਨੂੰ ਆਹ ਬੈਟਰੀ ਦਾ ਥੋੜ੍ਹਾ ਜਿਹਾ ਦੱਸੋ ਵੀ ਇਹ ਕਿ ਕਿਸਾਨ ਵੀਰਾਂ ਨੂੰ ਇਹਦਾ ਕੀ ਫਾਇਦਾ ਤੇ ਕੀ ਇਹਦਾ ਹਿਸਾਬ ਕਿਤਾਬ ਬਾਈ।
ਵੀਰੇ, ਆਪਣੇ ਕੋਲ ਸ਼ੁਰੂ ਤੋਂ ਰੇਟ ਤੋਂ ਆਪਾਂ ਬੈਟਰੀ ਵੇਚੀ ਹੈ, ਬਹੁਤ ਵਧੀਆ ਰਿਵਿਊ ਰਹੇ ਬੈਟਰੀ ਦੇ।
ਅੱਛਾ ਜੀ।
ਆਪਣੇ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਬੈਟਰੀ ਆਪਾਂ ਸੇਲ ਕਰਦੇ ਰਹੇ ਹਾਂ, ਵਧੀਆ।
ਅੱਛਾ ਜੀ।
ਇਹ ਸਾਨੂੰ ਕਈ ਵੀਰਾਂ ਦੀ ਮੰਗ ਸੀ ਵੀ ਵਧੀਆ ਬੈਟਰੀ ਹੋਵੇ, ਜਿਵੇਂ ਪੁਰਾਣੇ ਆਪਾਂ ਘਰਾਂ ਯੂਜ਼ ਕਰਦੇ ਆ, ਇਸ ਟਾਈਪ ਦੀ ਬੈਟਰੀ ਹੋਵੇ।
ਅੱਛਾ। ਅੱਛਾ ਜੀ।
ਇਸ ਲਈ ਇਹ ਸਪੈਸ਼ਲ ਅਸੀਂ ਵੀਰੇ ਜਰਮਨ ਦੀਆਂ ਆਉਂਦੀਆਂ, ਸਪੈਸ਼ਲ ਬੈਟਰੀ ਮੰਗਾਈ ਹੈ।
ਅੱਛਾ। ਅੱਛਾ।
ਇਹਦੀ ਬਹੁਤ ਲਾਈਟ ਵਧੀਆ ਹੈ।
ਅੱਛਾ।
ਤਿੰਨ ਮੋਡ ਇਹਦੇ ਚ।
ਅੱਛਾ।
ਕੋਈ ਵੀਰ ਕੈਂਪਿੰਗ ਵਗੈਰਾ ਕਰਦੇ ਆ ਜਾਂ ਦੂਸਰੇ ਬੰਦੇ ਆ, ਇਹਦੇ ਵਿੱਚ ਆਪਸ਼ਨ ਵੀ ਹੈ।
ਅੱਛਾ।
ਆਪਾਂ ਜੇ ਬੈਕ ਆਪਣੇ ਫੋਨ ਚਾਰਜ ਕਰਨਾ, ਇੱਕ ਪਾਵਰ ਬੈਂਕ ਦਾ ਵੀ ਕੰਮ ਦਿੰਦੀ ਹੈ।
ਅੱਛਾ, ਪਾਵਰ ਬੈਂਕ ਦਾ ਵੀ ਕੰਮ ਦਿੰਦਾ।
ਹਾਂ, ਇਹ ਬਹੁਤ ਵਧੀਆ ਕੁਆਲਿਟੀ ਦੀ ਬੈਟਰੀ ਹੈ।
ਅੱਛਾ ਜੀ।
ਇਹ ਸਪੈਸ਼ਲ ਲਿਮਟਿਡ ਸਟਾਕ ਆਉਂਦਾ ਹੈ, ਬਹੁਤ ਘੱਟ ਮਿਲਦੀਆਂ ਨੇ ਉੱਥੋਂ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ। ਇਸ ਤੋਂ ਇੱਕ ਆਪਣੇ ਕੋਲ ਤਾਇਵਾਨ ਦੀ ਆਈ ਹੈ।
ਅੱਛਾ, ਇਹ ਤਾਇਵਾਨ ਦਾ।
ਹਾਂ, ਮੇਡ ਇਨ ਤਾਇਵਾਨ ਆ, ਦੇਖੋ J V C ਦੀ।
ਠੀਕ ਹੈ ਜੀ। ਠੀਕ।
ਇਹ ਵੀ ਬੈਟਰੀ ਬਹੁਤ ਵਧੀਆ ਬੈਟਰੀ ਹੈ।
ਅੱਛਾ ਜੀ।
ਇਹ ਲੌਂਗ ਲਾਈਫ ਵਾਲੀਆਂ, ਇਹ ਵਨ ਟਾਈਮ ਇਨਵੈਸਟਮੈਂਟ ਵਾਲੀ ਚੀਜ਼ ਹੈ।
ਅੱਛਾ ਜੀ।
ਕੋਈ ਵੀਰ।
ਵੀ ਇੱਕ ਵਾਰੀ ਮਤਲਬ ਪੈਸੇ ਲਾ ਦੋ ਤੇ ਦੂਜੀ ਵਾਰ ਮਤਲਬ ਲਾਉਣ ਦੀ ਲੋੜ ਨਹੀਂ, ਬੰਦਾ ਭੁੱਲ ਜਾਂਦਾ ਪੈਸੇ ਲਾ ਕੇ।
ਹਾਂ ਵੀਰੇ, ਬਹੁਤ ਹਾਂ, ਬਹੁਤ ਵਧੀਆ ਵੀਰੇ। ਅਸੀਂ ਇਹ ਖੁਦ ਟੈਸਟ ਕੀਤੀਆਂ, ਆਪਦੇ ਘਰਾਂ 'ਚ ਵਰਤਦੇ ਹਾਂ।
ਹਾਂ। ਅੱਛਾ ਜੀ।
ਅਸੀਂ ਅੱਗੇ ਵੀ ਇੱਕ ਵੀਡੀਓ 'ਚ ਕਹਿੰਦੇ ਹੁੰਦੇ ਹਾਂ ਵੀ ਅਸੀਂ ਨਵੇਂ ਆ, ਪਰ ਇਹ ਨਹੀਂ ਵੀਰ ਸਾਡਾ ਸਾਥ ਦੇ ਰਿਹਾ, ਬਹੁਤ ਬਹੁਤ ਧੰਨਵਾਦ। ਅਸੀਂ ਹਰੇਕ ਚੀਜ਼ ਪਹਿਲਾਂ ਲਿਆ ਕੇ ਟੈਸਟ ਕਰਦੇ ਹਾਂ, ਫਿਰ ਉਹ ਆਪਣੇ ਵੀਰਾਂ ਨੂੰ ਦਿੰਦੇ ਆ, ਕੋਈ ਉਲਾਂਭੇ ਵਾਲੀ ਗੱਲ ਨਹੀਂ ਜੀ।
ਠੀਕ ਠੀਕ ਹੈ। ਹਾਂਜੀ, ਬਾਕੀ ਇਹ ਜਿਹੜੀਆਂ ਬੈਟਰੀਆਂ ਨਾ, ਇਹ ਸਭ ਤੋਂ ਵੱਧ ਜ਼ਰੂਰਤ ਇਹਨਾਂ ਦੀ ਹੁੰਦੀ ਆ ਕਿਸਾਨ ਵੀਰਾਂ ਨੂੰ, ਕਿਉਂਕਿ ਰਾਤ ਰੂਤ ਨੂੰ ਪਾਣੀ ਪੂਣੀ ਲਾਉਣ ਜਾਣਾ ਹੁੰਦਾ ਨਾ, ਉਦੋਂ ਇਹ ਸਭ ਤੋਂ ਵੱਧ ਕੰਮ ਦੇਣਗੀਆਂ।
ਇਹ
ਤੇ ਅੱਗੇ ਆ ਗਈਆਂ ਵੀਰ ਚੱਪਲਾਂ ਤੇ।
ਇਹ ਵੀਰੇ ਕੁਛ ਸ਼ਿਪ ਦੀ ਚੱਪਲ ਹੈ, ਇਹ ਸਪੈਸ਼ਲ ਇਨਡੋਰ ਹੁੰਦੀ ਹੈ।
ਅੱਛਾ, ਸ਼ਿਪ ਦੀ ਚੱਪਲ। ਅੱਛਾ, ਮੈਂ ਦੇਖਿਆ ਇਹ ਚੱਪਲ ਬੜੀ ਹਲਕੀ ਆ ਯਾਰ, ਹਵਾ ਵਾਂਗੂ ਹੀ ਇਹਦਾ ਕੰਮ ਤਾਂ ਨਾ।
ਹਾਂ, ਇਹ ਕਿਸੇ ਨੇ ਇਨਡੋਰ ਵਰਤਣੀ ਆਪਣਾ ਘਰ ਘਰ ਦੇ ਅੰਦਰ।
ਹਾਂ, ਕਰ ਕਰ ਦਿਆਂ।
ਇਹ ਸਾਨੂੰ ਬਹੁਤ ਅਸੀਂ ਸਟਾਕ ਲਿਆ ਜੀ, ਬਹੁਤ ਵਧੀਆ ਰਿਵਿਊ ਹੈ ਇਹਦੇ, ਜੋ ਵੀ ਲੈ ਕੇ ਗਿਆ, ਧੰਨਵਾਦ ਸਾਰੇ ਵੀਰਾਂ ਦਾ।
ਅੱਛਾ, ਤੇ ਇੱਕ ਇਹਦਾ ਮੈਨੂੰ ਦੱਸੋ, ਪਾਣੀ ਪੂਣੀ ਨਾਲ ਤਾਂ ਨਹੀਂ ਕੋਈ ਦਿੱਕਤ ਆਉਂਦੀ ਇਹਦੀ?
ਨਹੀਂ, ਕੁਛ ਨਹੀਂ ਹੁੰਦੀ, ਇਹ ਇਨਡੋਰ ਹੁੰਦੀ ਹੈ ਬਾਈ।
ਅੱਛਾ, ਵੀ ਘਰ ਘਰ ਚ ਆਪਾਂ ਵਰਤ।
ਹਾਂ, ਕਈ ਕਿਸਾਨ ਵੀਰ ਸਾਨੂੰ ਕਹਿ ਦਿੰਦੇ ਆ ਬਾਈ ਖੇਤ ਵਾਲੀਆਂ ਵੀ ਲਿਆ ਕੇ ਦਿਓ, ਮਾਫੀ ਮੰਗਦੇ ਆ ਵੀਰੇ।
ਹਾਂ ਹਾਂ।
ਕੋਈ ਚੰਗੀ ਚੱਪਲ ਮਿਲੀ, ਕੋਈ ਚੰਗੀ ਇੰਪੋਰਟਡ ਬਾਹਰਲੀ ਕੰਟੇਨਰ 'ਚ ਮਿਲੀ, ਅਸੀਂ ਜ਼ਰੂਰ ਲਿਆਵਾਂਗੇ।
ਅੱਛਾ, ਠੀਕ ਠੀਕ।
ਇਹ ਆਪਣੇ ਕੋਲ ਵੀਰੇ ਬਹੁਤ ਮੰਗ ਸੀ ਇਹ।
ਅੱਛਾ, ਇਹ ਪਾਈਪ ਮਤਲਬ?
ਇਹ ਸਪੈਸ਼ਲ ਇਹ ਗਾਰਡਨਿੰਗ ਪਾਈਪ ਹੁੰਦੀ ਵੀਰੇ, ਇਹਨੂੰ ਬੋਲਦੇ ਆ।
ਅੱਛਾ, ਗਾਰਡਨਿੰਗ ਪਾਈਪ।
ਇਹਦੇ ਸੀਲਾਂ ਲੱਗੀਆਂ ਹੁੰਦੀਆਂ, ਤੁਸੀਂ ਅੱਗੇ ਵਧਾਉਣੀ ਹੈ।
ਅੱਛਾ ਜੀ।
ਇਹ ਮੇਡ ਇਨ ਕੈਲੀਫੋਰਨੀਆ ਹੁੰਦੀ ਹੈ।
ਅੱਛਾ, ਕੈਲੀਫੋਰਨੀਆ, ਠੀਕ।
ਆਪਣੇ ਘਰਾਂ 'ਚ ਜੋ ਸ਼ਹਿਰ ਵੀਰ ਜਾਂ ਪਿੰਡ 'ਚ ਕਿਸੇ ਨੇ ਗਾਰਡਨ ਬਣਾਇਆ, ਘਰਾਂ 'ਚ ਵਰਤਣੀ ਸਪੈਸ਼ਲ, ਇਹ ਖਰਾਬ ਨਹੀਂ ਹੁੰਦੀ ਵੀਰੇ, ਬਹੁਤ ਵਧੀਆ ਹਲਕਾ weight ਹੈ, ਜੇ ਮਰਜ਼ੀ ਯੂਜ਼ ਕਰੋ ਇਹਨੂੰ।
ਅੱਛਾ ਅੱਛਾ, ਹਾਂ ਵੀ ਕੋਈ ਕਿੱਧਰ ਵੀ ਆਪਾਂ ਲੈ ਕੇ ਜਾ ਸਕਦੇ ਹਾਂ ਨਾ।
ਹੂੰ ਇਸ ਤੋਂ ਬਾਅਦ ਵੀਰੇ ਆਪਣੇ ਕੋਲ ਇੱਕ ਇਟਲੀ ਦਾ ਆਉਂਦਾ ਹੈ ਲੈਮਨ ਫਲੇਵਰ 'ਚ।
ਅੱਛਾ ਜੀ। ਅੱਛਾ ਜੀ।
ਤੇ ਕਈ ਮਿਸਤਰੀ ਵੀਰ ਭਰਾ ਜੋ ਆਪਾਂ ਕੋਈ ਮਸ਼ੀਨਾਂ ਵਾਲੇ ਵੀਰ ਆਪਾਂ ਕੰਮ ਕਰਦੇ ਆ, ਹੱਥ ਕਾਲੇ ਹੋ ਜਾਂਦੇ ਆ, ਆਪਾਂ ਸਾਬਣ ਨਾਲ ਵੀ ਹੱਥ ਸਾਫ਼ ਨਹੀਂ ਹੁੰਦੇ।
ਹਾਂਜੀ। ਅੱਛਾ ਜੀ।
ਇੱਕ ਤਰ੍ਹਾਂ ਦੇ ਵਿੱਚ ਕੈਮੀਕਲ ਹੁੰਦਾ ਗਰੀਸ ਟਾਈਪ, ਇਹ ਹੱਥਾਂ ਤੇ ਲਿਟਲ ਮਾਤਰਾ ਯੂਜ਼ ਕਰਨਾ ਹੈ, ਹੱਥ ਸਾਫ਼ ਹੋ ਜਾਂਦੇ ਵੀਰੇ।
ਅੱਛਾ ਜੀ। ਅੱਛਾ।
ਬਹੁਤ ਵਧੀਆ ਚੀਜ਼ ਹੈ ਇਹ, ਇਹ ਵਰਦਾਨ ਹੀ ਹੈ ਇੱਕ।
ਅੱਛਾ। ਹਾਂ, ਠੀਕ।
ਇਸ ਤੋਂ ਬਾਅਦ ਵੀਰੇ ਕਈ ਵੀਰ ਕਹਿੰਦੇ ਤੁਸੀਂ ਕੈਮੀਕਲ ਲਿਆਓ, ਅਸੀਂ ਕੈਮੀਕਲ ਲਿਆਏ ਆ ਕਈ। ਇਹ ਗ੍ਰਿਲ ਸਿਸਟਮ ਵਾਲਾ, ਕੋਈ ਗ੍ਰਿਲ ਸਾਫ਼ ਕਰਨੀ ਹੈ ਘਰੇ, ਆਪ ਅੱਜ ਕੱਲ ਆਪਣੇ ਗ੍ਰਿਲਿੰਗ ਲੱਗੀ ਹੁੰਦੀ ਹੈ ਆਪਣੇ ਪੌੜੀਆਂ 'ਚ, ਘਰਾਂ 'ਚ ਲਗਾਉਣ ਲੱਗ ਗਏ ਆ, ਉਹਨਾਂ ਦੀ ਮਿੱਟੀ ਜੰਮ ਜਾਂਦੀ, ਕੁਛ ਵੀ ਸ਼ਾਈਨਿੰਗ ਖਤਮ ਹੋ ਜਾਂਦੀ, ਬੁਰੀ ਲੱਗਦੀ ਹੈ।
ਹਾਂ ਹਾਂ,
ਇਹ ਕੈਮੀਕਲ ਯੂਜ਼ ਕਰੋ, ਇਹਨਾਂ ਸਾਫ਼ ਕਰੋ, ਗ੍ਰਿਲ ਦੀ ਬਰਕਰ ਰਹਿੰਦੀ ਹੈ ਆਪਣੀ ਸ਼ਾਈਨਿੰਗ।
ਸ਼ਾਈਨਿੰਗ ਮਤਲਬ ਬਰਕਰਾਰ ਰਹਿੰਦੀ ਆ, ਸ਼ਾਈਨਿੰਗ ਮਤਲਬ ਸ਼ਾਈਨਿੰਗ ਨਹੀਂ ਜਾਂਦੀ।
ਹਾਂਜੀ ਹਾਂ, ਇਹ ਸਪੈਸ਼ਲ ਵੀਰੇ ਡਰਮਾਂ 'ਚ ਆਉਂਦਾ ਹੁੰਦਾ ਹੈ। ਇਹ ਕਾਰ ਵਾਸ਼ ਤੇ ਹੈਂਡ ਵਾਸ਼ ਆਉਂਦੇ ਇਹਦੇ 'ਚ ਅਲੱਗ-ਅਲੱਗ ਤਰ੍ਹਾਂ ਦੇ ਵੀਰੇ। ਇਹ ਬਹੁਤ ਵਧੀਆ ਰਿਵਿਊ ਹੈ।
ਅੱਛਾ,
ਤੁਸੀਂ ਇੱਕ ਵਾਰੀ ਇਹਦੇ ਨਾਲ ਕਾਰ ਧੋ ਲਈ, ਤੁਸੀਂ ਇਹਨੂੰ ਯੂਜ਼ ਕਰੋਗੇ। ਇਹ ਬਾਹਰਲੇ ਹੁੰਦੇ, ਡਰਮਾਂ 'ਚ ਆਉਂਦੇ ਨੇ, ਉਹਦੇ 'ਚ ਅਸੀਂ ਬੋਤਲਾਂ ਭਰ ਲੈਂਦੇ ਆ, ਜਾਂ ਕਿਸੇ ਨੂੰ ਥੋੜੀ ਮਾਤਰਾ ਚਾਹੀਦਾ, ਕਿਸੇ ਨੇ ਚੈੱਕ ਕਰਨ ਲਈ ਥੋੜੀ ਵੀ ਲੈ ਕੇ ਆਣੀ ਹੈ, ਅਸੀਂ ਉਹ ਵੀ ਦੇ ਦਿਆਂਗੇ ਵੀਰੇ।
ਨਹੀਂ ਆਪਣੇ ਕੋਲ ਐਡੀ ਬੋਤਲ ਹੁੰਦੀ, ਛੋਟੀ ਵੀ, ਮਤਲਬ ਛੋਟੀ ਮਿਲ ਜਾਣੀ ਆ।
ਹਾਂ, ਨਹੀਂ ਆਪਾਂ ਵਿੱਚੋਂ ਦੇ ਦਿਆਂਗੇ ਵੀਰੇ ਕਿਸੇ ਨੂੰ ਚਾਹੀਦਾ।
ਇਹ ਕਾਰ ਕਾਰ ਵਾਸ਼ ਆ ਕਿਸਾਨ ਵੀਰੋ, ਮਤਲਬ ਕਿਸੇ ਨੇ ਆਪਦੀ ਗੱਡੀ ਗੁੱਡੀ ਸਾਫ਼ ਕਰਨੀ ਹੋਵੇ, ਉਹਦੀ ਸ਼ਾਈਨਿੰਗ ਮਤਲਬ ਪੂਰੀ ਘੈਂਟ ਬਣ ਜਾਣੀ ਪੂਰੀ।
ਇਸ ਤੋਂ ਬਾਅਦ ਵੀਰੇ ਸਭ ਤੋਂ ਜ਼ਿਆਦਾ ਬਾਈ ਬਹੁਤ ਦੂਰੋਂ ਦੂਰੋਂ ਫੋਨ ਆ ਰਹੇ ਆ ਇਹ ਟਾਰਚ ਲਈ।
ਟਾਰਚ।
ਇਹ ਸੇਫਟੀ ਟਾਰਚ ਹੁੰਦੀ ਹੈ ਵੀਰੇ।
ਅੱਛਾ ਜੀ।
ਕਈ ਵੀਰ ਕਹਿ ਰਹੇ ਆ ਵੀ ਇਹਦਾ ਚਾਨਣ ਚਾਨਣ ਇਹਦਾ ਵੀ ਚਾਨਣ ਵਾਲੀ ਆਪਣੇ ਕੋਲ ਇੱਕ ਅਲੱਗ ਹੁੰਦੀਆਂ, ਜਿਵੇਂ ਇਹ ਹੁੰਦੀਆਂ। ਇਹਦਾ ਮੇਨ ਪਰਸਨ ਚਾਨਣ ਇਹਦਾ ਵੀ ਬਹੁਤ ਹੈ, ਪਰ ਇਹ ਗੱਲ ਹੈ ਜਦੋਂ ਆਪਾਂ ਦੋ ਵਾਰ ਤਿੰਨ ਵਾਰ ਕਰੰਟ ਦੇ ਸ਼ੌਕ ਯੂਜ਼ ਕਰ ਲਏ ਤਾਂ ਝਟਕਾ ਦੋ ਸੌ ਵੀਹ ਵਾਟ ਦਾ ਹੈ, ਤਾਂ ਇਹਨੇ ਨਾਰਮਲੀ ਲਾਈਟ ਨੇ ਡਿਮ ਹੋ ਜਾਣਾ।
ਹਾਂ
ਇਸ ਲਈ ਇਹਦੇ 'ਚ ਜਿਹੜੀ ਬਲਬ ਹੈ ਉਹ ਹਲਕਾ ਲੱਗਿਆ ਹੋਇਆ, ਐਲ ਈ ਡੀ ਨਹੀਂ ਹੈ, ਕਿਉਂਕਿ ਇਹ ਬਹੁਤ ਵਧੀਆ ਕੰਮ ਦਿੰਦੀ ਹੈ, ਸ਼ਾਰਟ ਸਰਕਟ ਅੱਛਾ ਕੰਮ ਕਰਦਾ ਇਹਦਾ।
ਠੀਕ।
ਤੇ ਦੋ ਸੌ ਵੀਹ ਵੋਲਟ ਦਾ ਮਤਲਬ ਕਰੰਟ ਕੱਢਦੀ ਹੈ।
ਹਾਂ, ਸਾਨੂੰ ਦੂਰੋਂ ਦੂਰੋਂ ਫੋਨ।
ਇਹ ਵੈਸੇ ਸੇਫਟੀ ਟਾਰਚ ਆ, safety torch.
ਇਹ safety as a ladies use ਹੁੰਦੀ ਹੈ ਵੀਰੇ।
ਹਾਂ,
ਬਾਹਰਲੀਆਂ ਕੰਟਰੀਆਂ 'ਚ ਹਰੇਕ ਵੀਰ ਨੂੰ ਪਤਾ ਉਹਨੇ ਪੁਲਿਸ ਕੋਲ ਹੁੰਦੀ ਹੈ, ਕਿਸੇ ਨੂੰ ਕ੍ਰਾਈਮ ਕ੍ਰਿਮੀਨਲ ਨੂੰ ਫੜਦੇ ਨੇ, ਉਹਨਾਂ ਕੋਲ ਹੁੰਦੀ ਸਪੈਸ਼ਲ ਟਾਰਚ।
ਇਹ ਕੁੜੀਆਂ ਵਾਸਤੇ ਸਪੈਸ਼ਲ ਆ, ਜਿਵੇਂ ਅੱਜ ਕੱਲ ਆਪਣਾ ਮਾਹੌਲ ਖਰਾਬ ਹੋ ਰਿਹਾ, ਕੁੜੀਆਂ ਵਾਸਤੇ ਬਹੁਤ ਹੀ ਵਧੀਆ ਚੀਜ਼ ਆ ਇਹ।
ਤੁਸੀਂ ਪਰਸ 'ਚ ਰੱਖੋ, ਇਹਨੂੰ ਯੂਜ਼ ਕਰੋ,
ਹਾਂ, ਪਰਸ ਚ ਚਾਰਜੇਬਲ ਆ, ਇਹ ਚ ਕੋਈ ਮਤਲਬ ਚਾਰਜ ਕਰ ਸਕਦੇ ਆਪਾਂ।
ਕੋਈ ਕਮੀ ਪੇਸ਼ੀ ਨਹੀਂ, ਵਧੀਆ ਇੱਕ ਸੇਫਟੀ ਟਾਰਚ ਹੈ। ਇਸ ਤੋਂ ਬਾਅਦ ਜੋ ਵੀਰ ਕਹਿ ਰਹੇ ਸੀ ਚਾਨਣ ਲੰਮਾ ਜਾਵੇ, ਇਹ ਸਾਡੇ ਕੋਲ ਟਾਰਚ ਆਈ ਹੈ।
ਅੱਛਾ,
ਇਹ ਵੀ ਚਾਰਜੇਬਲ ਹੈ, ਵਾਟਰਪ੍ਰੂਫ ਹੈ, ਬਹੁਤ ਵਧੀਆ ਕੁਆਲਿਟੀ ਹੈ, ਨਾ ਇਹ ਟੁੱਟਦੀ ਹੈ, ਐਲੂਮੀਨੀਅਮ ਚੰਗੀ ਕੁਆਲਿਟੀ ਹੈ ਵਿੱਚ, ਤੁਸੀਂ ਦੇਖ ਸਕਦੇ ਹੋ, ਤੇ ਕਦੇ ਖਰਾਬ ਨਹੀਂ ਹੁੰਦੀ। ਇਹ ਬਹੁਤ ਅਸੀਂ ਆਪਦੇ ਕਿਸਾਨ ਵੀਰਾਂ, ਸਾਡੇ ਭਰਾਵਾਂ ਨੂੰ ਦਿੱਤੀਆਂ, ਟਰਾਇਲ ਲੈਤੇ, ਬਹੁਤ ਸਫਲ ਰਹੇ ਆ। ਸਭ ਤੋਂ ਜ਼ਿਆਦਾ ਮੰਗ ਤੇ ਇਹ ਆਊਟ ਆਫ ਸਟਾਕ ਹੋ ਜਾਂਦੀ ਕਦੇ ਕਦੇ, ਫਿਰ ਅਸੀਂ ਲਿਆ ਹੋਇਆ ਮਾਲ।
ਨਾਲੇ ਨਾਲੇ ਛੋਟੀ ਆ, ਛੋਟੀ ਆ, ਫੜਨੀ ਸੌਖੀ ਆ।
ਹਾਂ, ਇਹ ਕਾਰ 'ਚ ਰੱਖਣੀ, ਇਹਦੇ 'ਚ ਤਿੰਨ ਲਾਈਟ ਹੈ ਜੋ ਆਪਣੇ ਇਹ 'ਚ ਹਰ ਤਰ੍ਹਾਂ ਦਾ ਫੀਚਰ ਹੈ, ਤਿੰਨ ਲਾਈਟ ਹੁੰਦੇ ਆ ਜੋ ਆਪਣੇ ਡਿਊਟੀ ਕਰਦੇ ਵੀਰ, ਪੁਲਿਸ ਵਾਲੇ, ਸਾਡੇ ਨੀਅਰ ਪੁਲਿਸ ਲਾਈਨ ਆ, ਸਾਡੇ ਕੋਲ ਜ਼ਿਆਦਾ ਪੁਲਿਸ ਦੇ ਆਦਮੀ ਆਉਂਦੇ ਆ ਵੀਰੇ, ਉਹ ਮੁਲਾਜ਼ਮ ਲੈ ਕੇ ਜਾਂਦੇ, ਕਿਉਂਕਿ ਰਾਤ ਨੂੰ ਯੂਜ਼ ਕਰਨ ਲਈ ਇੱਕ ਤਾਂ ਦੀ ਬੈਟਰੀ ਲਾਈਫ ਬਹੁਤ ਜ਼ਿਆਦਾ ਹੈ।
ਅੱਛਾ ਜੀ, ਉਸ ਵਾਲੇ।
ਇਸ ਵਿੱਚ ਚੁਤਾਲੀ ਸੌ ਪੰਤਾਲੀ ਸੌ ਐਮ ਪੀ ਐਚ ਤੱਕ ਸੈੱਲ ਪੈਂਦਾ, ਜੋ ਕਿ ਵੀਹ ਤੋਂ ਬਾਈ ਦਿਨ ਵਧੀਆ ਯੂਜ਼ ਚੱਲਦਾ ਇੱਕ ਵਾਰ ਚਾਰਜ ਕੀਤਾ।
ਅੱਛਾ ਜੀ,
ਆਪਣੀ ਮੋਬਾਈਲ ਦੀ ਬੈਟਰੀ ਜਿੰਨੀ ਬੈਟਰੀ ਹੁੰਦੀ, ਲਿਥੀਅਮ ਦੀ ਬੈਟਰੀ ਹੁੰਦੀ ਉਹਦੇ ਵਿੱਚ। ਉਸ ਤੋਂ ਬਾਅਦ ਕਈ ਵੀਰ ਸਾਡੇ ਕੋਲ ਆਉਂਦੇ ਆ, ਸਾਡਾ ਜ਼ਿਲ੍ਹਾ muktsar ਹੈ, ਸਾਰਿਆਂ ਬਾਈਆਂ ਨੂੰ ਪਤਾ ਸਾਡੇ ਤੇ ਜੀਪਾਂ ਦਾ ਕਰੇਜ਼ ਬਹੁਤ ਜ਼ਿਆਦਾ ਹੈ।
ਹਾਂ ਪੂਰਾ।
ਸਾਡੇ ਜੀਪਾਂ ਵਾਲੇ ਮੁੰਡੇ ਆਉਂਦੇ ਆ ਵੀ ਟੋਚਨ ਬਾਈ ਜ਼ੋਰ ਲਾਉਣਾ ਹੈ, ਉਹਦੇ ਲਈ ਟੋਚਨ ਹੋਵੇ ਕੋਈ ਮਜ਼ਬੂਤਦਾਰ।
ਹਾਂ, ਹਾਂਜੀ ਹਾਂਜੀ ਹਾਂਜੀ।
ਇਹ ਸਪੈਸ਼ਲ ਤਾਰ ਵਾਲਾ ਟੋਚਨ ਹੈ ਵੀਰੇ, ਜ਼ੋਰ ਲਾਓ ਕੁਛ ਕਰੋ ਟੁੱਟੂਗਾ ਨਹੀਂ।
ਠੀਕ
ਇਹ ਸਪੈਸ਼ਲ ਉਹਨਾਂ ਵੀਰਾਂ ਵਾਸਤੇ ਹੈ।
ਠੀਕ ਹੈ।
ਉਸ ਤੋਂ ਬਾਅਦ ਇੱਕ ਚੀਜ਼ ਆਈ ਆਪਣੇ ਕੋਲ, ਜੋ ਪਲੰਬਰ ਵੀਰ ਨੇ ਜਾਂ ਘਰਾਂ 'ਚ ਆਪਾਂ ਨੂੰ ਕੋਈ ਸਪੈਸ਼ਲ ਵੀਰ ਆਪ ਟੂਲਿੰਗ ਕਰ ਲੈਂਦੇ ਨੇ, ਉਹਨਾਂ ਨੂੰ ਇੱਕ ਆਪਾਂ ਸਪੈਸ਼ਲ ਆਪਾਂ ਧਾਗਾ ਯੂਜ਼ ਕਰਦੇ ਹਾਂ, ਸਿੰਪਲ ਹੁੰਦਾ ਆਪਣਾ, ਜਿਹਨੂੰ ਆਪਾਂ ਸਫੈਦਾ ਬੋਲਦੇ ਹਾਂ, ਉਸ ਟਾਈਪ ਦਾ ਧਾਗਾ ਹੁੰਦਾ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਇਹ ਸਪੈਸ਼ਲ ਪੁਰਤਗਾਲ ਦਾ ਧਾਗਾ ਜੀ,
ਅੱਛਾ ਜੀ,
ਬਹੁਤ ਵਧੀਆ ਕੁਆਲਿਟੀ ਹੈ, ਤੁਸੀਂ ਦੇਖ ਸਕਦੇ ਹੋ, ਵੀਡੀਓ 'ਚ ਨਹੀਂ ਦੇਖ ਹੁੰਦਾ, ਤੇ ਬਹੁਤ ਵਧੀਆ ਕੁਆਲਿਟੀ ਟੂਟੀਆਂ ਥੱਲੇ ਲਾਉਣ।
ਠੀਕ ਹੈ।
ਇੱਕ ਵੀਰੇ ਜੋ ਕੈਂਪਿੰਗ ਵਾਲੇ ਸਾਡੇ ਜ਼ਿਆਦਾ ਬਾਈਆਂ ਦੇ ਫੋਨ ਆਉਂਦੇ ਆ ਕੈਂਪਿੰਗ ਲਈ ਜਾਣਾ, ਉਹਦੇ ਸਪੈਸ਼ਲ ਟੂਲ, ਇਹ ਅਮਰੀਕਾ ਦਾ ਸਪੈਸ਼ਲ ਟੂਲ ਹੈ ਵੀਰੇ।
ਹਾਂ, ਅੱਛਾ
ਇਹ ਹੈਮਰ ਦਾ ਵੀ ਕੰਮ ਕਰਦਾ ਹੈ, ਇਹ ਹਥੌੜੀ ਦਾ ਵੀ ਕੰਮ ਕਰੂਗਾ, ਇਹ ਪਲਾਸ ਦਾ ਵੀ ਕੰਮ ਕਰਦਾ ਵੀਰੇ, ਕੋਈ ਚੀਜ਼ ਕਟਿੰਗ ਕਰਨੀ ਹੈ।
ਅੱਛਾ।
ਇਸ ਵਿੱਚ ਬਹੁਤ ਜ਼ਿਆਦਾ ਵਧੀਆ ਟੂਲ ਨੇ। ਕੈਂਪਿੰਗ ਇੱਕ ਟੂਲ 'ਚ ਕਿੰਨੇ ਟੂਲ ਆ ਜਾਂਦੇ ਨੇ ਯੂਜ਼ ਕਰਨ ਲਈ, ਦੇਖੋ।
ਹਾਂ, ਇਹ ਪੰਜ ਫਾਈਵ ਇਨ ਵਨ ਆ, ਚਾਰ ਪੰਜ ਚ ਮਤਲਬ ਟੂਲ ਆ ਜਾਂਦੇ ਆ।
ਹਾਂ, ਇਹ
ਜੇ ਜਿਹੜੇ ਵੀਰ ਕੈਂਪਿੰਗ ਵਗੈਰਾ ਕਰਦੇ ਆ ਨਾ, ਬਾਹਰ ਜਾਂਦੇ ਘੁੰਮਣ ਘਾਮਣ, ਤੇ ਹਾਂ ਉਹਨਾਂ ਉਹਨਾਂ ਨੂੰ ਜ਼ਿਆਦਾ ਪਤਾ।
ਉਹਨਾਂ ਵੀਰਾਂ ਨੂੰ ਜ਼ਿਆਦਾ ਪਤਾ ਹੁੰਦਾ ਇਹਦਾ।
ਵੈਸੇ ਇਹ ਪੂਰੀ ਘੈਂਟ ਚੀਜ਼ ਹੈ ਜੀ।
ਹਾਂ।
ਹਾਂ, ਸਾਰੀਆਂ ਚੀਜ਼ਾਂ ਹੀ ਆ ਗਈਆਂ ਇਹਦੇ 'ਚ।